ਫਗਵਾੜਾ ਦੇ ਮੁਹੱਲਾ ਭਗਤਪੁਰਾ ਭਾਣੋਕੀ ਰੋਡ ਸਤਨਾਮਪੁਰਾ ਵਿਖੇ ਸਤਗੁਰ ਜਵੈਲਰ ਦੀ ਦੁਕਾਨ ਤੇ ਲੜਾਈ ਅਤੇ ਭੰਨਤੋੜ ਦਾ ਮਾਮਲਾ ਸਾਹਮਣੇ ਆਇਆ ਹੈ। ਦੁਕਾਨਦਾਰ ਵੱਲੋਂ ਦੱਸਿਆ ਗਿਆ ਕਿ ਮੇਰੀ ਦੁਕਾਨ ਤੇ ਕੁਝ ਨੌਜਵਾਨ ਆਏ ਤੇ ਉੱਚੀ ਆਵਾਜ਼ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ। ਗੱਲਬਾਤ ਦੌਰਾਨ ਦੁਕਾਨ ਤੇ ਭੰਨਤੋੜ ਕਰਨ ਲੱਗ ਪਏ ਤੇ ਮੇਰੇ ਬੇਸਬਾਲ ਨਾਲ ਸੱਟਾਂ ਮਾਰੀਆਂ ਤੇ ਦੁਕਾਨ ਦਾ ਸਾਮਾਨ ਬਾਹਰ ਖਿਲਾਰ ਦਿੱਤਾ। ਦੁਕਾਨ ਦਾ ਕਾਊਂਟਰ ਚੰਗੀ ਤਰ੍ਹਾਂ ਭੰਨ ਦਿੱਤਾ ਅਤੇ ਚਾਂਦੀ ਦਾ ਸਾਮਾਨ ਵੀ ਲੈ ਕੇ ਫਰਾਰ ਹੋ ਗਏ। ਇਸ ਮੌਕੇ ਤੇ ਮੇਰੇ ਆਸ-ਪੜੋਸ ਦੇ ਵਿਅਕਤੀਆਂ ਨੇ ਮੈਨੂੰ ਲੜਾਈ ਮਾਰਕੁੱਟ ਤੋਂ ਬਚਾਇਆ। ਦੱਸਿਆ ਜਾ ਰਿਹਾ ਹੈ ਕਿ ਮੇਰੀ ਸਾਹਮਣੇ ਵਾਲੀ ਦੁਕਾਨ ਦਾ ਦੋਹਤਾ ਤੇ ਉਸ ਨਾਲ ਕੁਝ ਅਣਪਛਾਤੇ ਵਿਅਕਤੀ ਨਾਲ ਸਨ। ਮੌਕੇ ਤੇ ਪੁਲਿਸ ਨੂੰ ਲੜਾਈ ਦੇ ਸੰਬੰਧੀ ਸੂਚਨਾ ਦਿੱਤੀ ਤੇ ਮੌਕੇ ਤੇ ਜਦੋਂ ਪੁਲਿਸ ਆਈ ਤਾਂ ਉਹਨਾਂ ਨੇ ਸਾਰਾ ਲੜਾਈ ਦਾ ਮੌਕਾ ਦੇਖਿਆ ਅਤੇ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਤਫ਼ਤੀਸ਼ ਦੇ ਦੌਰਾਨ ਜੋ ਬਣਦੀ ਕਾਰਵਾਈ ਹੋਵੇਗੀ, ਉਹ ਕੀਤੀ ਜਾਵੇਗੀ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਆ ਜੀ।
ਇਹ ਦੁਕਾਨ ਦਾ ਕੀ ਨਾਮ ਹੈ ਜੀ?
ਸਤਗੁਰ ਜੁਐਲਰ।
ਭਾਈ, ਜਿਹੜੀ ਆ ਤੋੜ ਭੰਨ ਹੋਈ ਆ ਜੀ, ਕਿੱਦਾਂ ਹੋਈ ਜੀ?
ਇਹ ਤੋੜ ਭੰਨ ਚਾਰ ਪੰਜ ਮੁੰਡੇ ਆਏ ਸੀਗੇ ਜੀ, ਉਹਨਾਂ ਤੋੜ ਭੰਨ ਕੀਤੀ ਯਾਰ, ਸਮਾਨ ਵਿੱਚ ਪਿਆ ਸੀਗਾ ਉਹਦੇ ਵਿੱਚ ਕੰਡੇ 'ਚ। ਇੱਕ ਗਾਹਕ ਦਾ ਚਾਂਦੀ ਦਾ ਸਮਾਨ ਸੀਗਾ ਤੇ ਇੱਕ ਸੋਨੇ ਦੀ ਰਿਪੇਅਰ ਕਰਨ ਵਾਲਾ ਸਮਾਨ ਸੀ। ਉਹ ਤੋੜ ਭੰਨ ਕਰਕੇ ਨਾਲ ਲੈ ਗਏ, ਨਾਲੇ ਮੇਰੇ ਆ ਸੱਟਾਂ ਸੁੱਟਾਂ ਮਾਰ ਗਏ ਆ।
ਕੌਣ ਹੈ, ਕੌਣ ਸੀ ਮੁੰਡੇ ਜੀ?
ਮੈਨੂੰ ਪਤਾ ਨਹੀਂ, ਇੱਕ ਸਾਹਮਣੇ ਵਾਲਾ ਦਾ ਦੋਹਤਾ ਸੀਗਾ, ਉਹ ਜ਼ਰੂਰ ਸੀਗਾ ਨਾਲ।
ਸਾਹਮਣੇ ਕੌਣ, ਕਿਹੜੀ ਦੁਕਾਨ?
ਸਾਹਮਣੇ ਸੁਨਿਆਰਾ ਆ, ਉਹਦਾ ਦੋਹਤਾ ਸੀ।
ਸੁਨਿਆਰਾ ਕੀ ਨਾਮ ਹੈ ਜੀ?
ਸੁਨਿਆਰਾ ਬੁੜੇ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ।
ਤੇ
ਦੁਕਾਨ ਦਾ ਨਾਮ?
ਭਾਰਤੀ ਜੁਐਲਰ।
ਉਹਨਾਂ ਦਾ ਦੋਹਤਾ ਸੀਗਾ ਜੀ?
ਤੇ ਉਹਦਾ
ਉਹਨਾਂ ਦਾ ਦੋਹਤਾ ਸੀਗਾ ਜੀ।
ਤੇ ਆਪਣੀ ਕੋਈ ਰੰਜਿਸ਼ ਹੈ ਕੋਈ ਜਾਂ ਕਿੱਦਾਂ ਕੀ ਚੱਕਰ?
ਮੇਰੀ ਕੋਈ ਰੰਜਿਸ਼ ਨਹੀਂ ਕਿਸੇ ਨਾਲ ਹੈਗੀ।
ਵੀ ਕਾਰਨ ਕੀ ਹੋਇਆ ਜੀ ਉਹ?
ਇਹ ਨਹੀਂ ਮੈਨੂੰ ਪਤਾ ਕੀ ਹੋਇਆ ਜੀ।
ਕੋਈ ਨੁਕਸਾਨ ਤੁਹਾਡਾ ਕਿੰਨਾ ਹੋਇਆ?
ਨੁਕਸਾਨ ਹੁਣ ਗਾਹਕ ਦਾ ਸੀਗਾ ਥੋੜਾ ਸਮਾਨ, ਉਹ ਚੱਕ ਕੇ ਲੈ ਗਿਆ, ਹੁਣ ਗਾਹਕ ਦਾ ਦੇਖੂੰਗਾ ਮੈਂ ਕਿੰਨਾ ਹੋਇਆ।
ਤੇ ਸੱਟਾਂ ਵਗੈਰਾ ਲੱਗੀਆਂ ਤੁਹਾਡੇ ਕਿਤੇ?
ਸੱਟਾਂ ਮੇਰੇ ਸਿਰ ਤੇ ਲੱਗੀ ਆ ਤੇ ਬਾਂਹ ਤੇ ਲੱਗੀ ਆ।
ਭਾਈ, ਕੋਈ ਨਕਦੀ ਵੀ ਲੈ ਕੇ ਗਏ ਆ?
ਨਗਦੀ ਆ ਤੋਂ ਹੋਈ ਆ ਥੋੜੀ ਇਹਨਾਂ ਨੇ।
ਇਹ ਘਟਨਾ ਸੀਸੀਟੀਵੀ ਕੈਮਰੇ 'ਚ ਹੈਗੀ ਹੈ ਜੀ?
ਗੱਲੇ 'ਚ ਵੱਢੀ ਆ। ਸੀਸੀਟੀਵੀ ਕੈਮਰੇ 'ਚ, ਮੇਰੇ ਕੋਲ ਸੀਸੀਟੀਵੀ ਕੈਮਰਾ ਹੈ ਨਹੀਂਗਾ।
ਤੇ ਲੜਾਈ ਦੀ ਸਾਰੀ ਇਹ ਜਾਣਕਾਰੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਫੜਾਈ ਹੈ ਜੀ?
ਉਹ ਹਾਂਜੀ, 102 ਨੰਬਰ 'ਤੇ ਮੈਂ ਕਾਲ ਕੀਤੀ ਕਾਲ।
ਅੱਛਾ ਜੀ, ਤੇ ਮੌਕੇ ਤੇ ਪੁਲਿਸ ਆਈ ਹੈ ਜੀ?
ਤੇ ਉਹ ਹੁਣ ਦੇਖੋ ਹਲੇ। ਨਹੀਂ, ਹੱਲੇ ਨਹੀਂ ਆਈ ਜੀ ਪੁਲਿਸ।
ਕਿੰਨੀ ਦੇਰ ਹੋ ਗਈ ਫੋਨ ਕੀਤੇ ਨੂੰ?
ਫੋਨ ਕੀਤੇ ਨੂੰ ਹੋ ਗਿਆ ਜੀ 15-20 ਮਿੰਟ ਹੋ ਗਏ ਆ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ ਹੈ।
ਇਹ ਜਿਹੜੀ ਦੁਕਾਨ ਤੇ ਲੜਾਈ ਹੋਈ ਆ, ਤੁਸੀਂ ਮੌਕੇ ਤੇ ਸੀਗੇ?
ਹਾਂਜੀ ਹਾਂਜੀ, ਮੈਂ ਇੱਥੇ ਹੀ ਸੀਗਾ ਜੀ ਤੇ ਪੰਜ ਮੁੰਡਿਆਂ ਨੇ ਅਟੈਕ ਕੀਤਾ ਆ।
ਅੱਛਾ ਜੀ,
ਕੌਣ ਸੀ ਪੰਜ ਮੁੰਡੇ ਪਤਾ ਨਹੀਂ?
ਅਮਰਜੀਤ ਭਾਜੀ, ਇਹ ਨਹੀਂ ਪਤਾ ਕੌਣ ਮੁੰਡੇ ਸੀਗੇ, ਵਿੱਚੋਂ ਇੱਕ ਅੱਧੇ ਦਾ ਸਾਨੂੰ ਪਤਾ ਆ ਕਿਹੜਾ ਮੁੰਡਾ ਹੈਗਾ ਆ। ਤੇ ਸਾਨੂੰ ਇਹ ਵੀ ਹੈਗਾ ਵੀ ਹਦੀਆਬਾਦ ਦੇ ਲੱਗਦਾ ਹੈ, ਜਿੱਥੇ ਹਦੀਆਬਾਦ ਦੇ ਮੁੰਡੇ ਆ।
ਤੇ ਮੌਕੇ ਤੇ ਜਿਹੜੀ ਲੜਾਈ ਨੂੰ ਤੁਸੀਂ ਸ਼ਾਂਤ ਕਰਾਇਆ ਜੀ?
ਤੇ ਹਾਂਜੀ, ਬਿਲਕੁਲ ਬਿਲਕੁਲ, ਅਸੀਂ ਵਿੱਚ ਨਾਲ ਰੁਕ ਕੇ ਪੂਰਾ ਇਹਨਾਂ ਨੂੰ ਸਮਝਾਇਆ ਵੀ ਆ, ਇਹਨਾਂ ਨੂੰ ਅੱਗੇ ਪਿੱਛੇ ਭੇਜਿਆ ਆ।
ਉਹਨਾਂ ਕੋਲ ਹਥਿਆਰ ਸੀ ਹੋਰ ਕੋਈ ਉਹਨਾਂ ਕੋਲ?
ਉਹਨਾਂ ਦੇ ਹਥਿਆਰ ਸੀਗੇ, ਇੱਕ ਹਥਿਆਰ ਉਹ ਪਿਆ ਹੈ ਜੀ ਜਿਹੜਾ ਨਾਲ ਕੁੱਟਿਆ ਗਿਆ, ਬੇਸਬਾਲ ਨਾਲ ਵੀ ਕੁੱਟਿਆ ਗਿਆ ਆ ਤੇ ਬਾਕੀ ਹੋਰ ਵੀ ਕਈ ਚੀਜ਼ਾਂ ਮਾਰੀਆਂ ਗਈਆਂ। ਤੇ ਬਾਕੀ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੀ ਆ ਜੋ ਵੀ ਹਾਲਾਤ ਹੈਗੇ ਆ।
ਇਹ ਵਾਕਿਆ ਅੱਜ ਪਹਿਲੀ ਵਾਰ ਹੋਇਆ ਹੈ ਕਿ ਇਸ ਤੋਂ ਪਹਿਲਾਂ ਵੀ ਕਦੀ ਕੋਈ ਲੜਾਈ ਹੋ ਚੁੱਕੀ ਹੈ ਦੁਕਾਨ ਤੇ?
ਲੜਾਈ ਤਾਂ ਫਿਲਹਾਲ ਤਾਂ ਅੱਜ ਪਹਿਲੀ ਵਾਰੀ ਹੋਈ ਆ, ਉੱਦਾਂ ਰੰਜਿਸ਼ਾਂ ਪੁਰਾਣੀਆਂ ਮੇਰੇ ਖਿਆਲ ਦੇ ਵਿੱਚ ਹੈਗੀਆਂ ਇਹ। ਬਾਕੀ ਅੱਗੇ ਮੇਰੀ ਨਾਲ ਹੀ ਆ ਬਿਲਕੁਲ ਜੀ, ਕੱਪੜੇ ਦੀ ਦੁਕਾਨ ਆ ਮੇਰੀ ਨਜ਼ਦੀਕ ਹੀ।
ਤੁਹਾਡੀ ਦੁਕਾਨ ਕਿੱਥੇ ਗਾ ਜੀ? ਸਾਹਮਣੇ।
ਹਾਂਜੀ ਸਰ, ਅੱਜ ਤੁਸੀਂ ਇੱਥੇ ਦੁਕਾਨ ਤੇ, ਜੁਐਲਰੀ ਦੁਕਾਨ ਤੇ ਮੌਕੇ ਤੇ ਆਏ ਆ, ਜਿਹੜੀ ਤੋੜ ਭੰਨ ਹੋਈ ਆ ਸਰ, ਕੀ ਕਾਰਨ ਆ ਉਹਦਾ?
ਕੰਪਲੇਂਟ ਮਿਲੀ ਹੈ ਜੀ, ਅਜੇ ਇਨਕੁਆਇਰੀ ਕਰਾਂਗੇ ਜੀ। ਇਨਕੁਆਇਰੀ ਤੋਂ ਹਾਂਜੀ।
ਕੰਪਲੇਂਟ ਕਿਹਨਾਂ ਵੱਲੋਂ ਆਈ ਆ ਜੀ? ਕਿਹਨਾਂ ਵੱਲੋਂ ਕੰਪਲੇਂਟ ਆਈ ਆ?
ਕਿਰਨਦੀਪ ਕੌਰ।
ਇਹ ਕੌਣ ਨੇ ਲੇਡੀ? ਇਹ ਦੂਜੀ ਐਂਟੀ ਪਾਰਟੀ ਆ ਜੀ ਇਹਨਾਂ ਦੇ?
ਅਜੇ ਦਰਖਾਸਤ ਮਿਲੀ ਹੈ ਜੀ, ਮੁਨਸ਼ੀ ਸਾਹਿਬ ਨੇ ਦਰਖਾਸਤ ਦਿੱਤੀ ਹੈ, ਕਹਿੰਦੇ ਉੱਥੇ ਕੋਈ ਏਦਾਂ ਤੋੜ ਭੰਨ ਹੋਈ, ਉਹਦੇ ਸਬੰਧ 'ਚ ਮੈਂ ਇੱਥੇ ਆਇਆ ਜੀ।
ਠੀਕ ਹੈ।
ਜਾ ਕੇ ਜੀ ਆਪਾਂ ਇਹ ਕਹਿੰਦੇ ਆ ਜੀ, ਉਹ ਮਾਲਕ ਤੇ ਕਹਿੰਦੇ ਆ ਕਿ ਹਸਪੀਟਲ ਆ ਜੀ, ਉਹਨੂੰ ਕੁੱਟਮਾਰ ਕੀਤੀ ਹੈ ਜੀ ਮੁੰਡਿਆਂ ਨੇ।
ਠੀਕ ਹੈ।
ਆਪਾਂ ਤਾਂ ਕੋਈ ਨਹੀਂ ਕਰਦੇ ਇਨਕੁਆਇਰੀ, ਸਾਰੀ ਮਾਮਲੇ ਦੀ ਜਾਂਚ ਕਰਦੇ ਆ, ਜਿਹੜਾ ਜਿਹੜਾ ਦੋਸ਼ੀ ਪਾਇਆ ਗਿਆ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ। ਠੀਕ।